ਗੁਰੂ ਸ਼ਵਾਰੀਓ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ 1984 ਜੂਨ ਦੇ ਮਹੀਨੇ ਵਿੱਚ ਵਧਤੇ ਹੋਏ ਤੀਜੇ ਕੱਲੂ ਘਾਰੇ ਦਾ ਦਰਦ ਹਰ ਸਿੱਖ 40 ਸਾਲ ਬਤੀਤ ਹੋ ਜਾਣ ਦੇ ਬਾਵਜੂਦ ਵੀ ਆਪਣੇ ਸੀਨੇ ਵਿੱਚ ਮਹਿਸੂਸ ਕਰਦਾ ਹੈ ਪੰਥ ਦਰਦੀਆਂ ਨੇ ਕੱਲੂ ਘਾਰੇ ਦੀ ਇਸ ਬਰੇ ਗੰਢ ਨੂੰ ਮਨਾਉਂਦੇ ਆਂ ਅਤੇ ਇਸ ਦਿਲ ਦੇ ਦਰਦ ਨੂੰ ਤੇ ਸਾਡੇ ਨਾਲ ਹੋਏ ਕਹਿਰ ਨੂੰ ਸੰਸਾਰਕ ਪੱਧਰ ਤੇ ਲੋਕਾਂ ਨੂੰ ਦਰਸ਼ਨ ਵਾਸਤੇ ਸੈਨ ਫ੍ਰਾਂਸਿਸਕੋ ਅਮਰੀਕਾ ਦੇ ਵਿੱਚ ਇੱਕ ਪਤਸ਼ਾਹੀ ਰੈਲੀ ਕੀਤੀ ਗਈ। ਉਹਦੇ ਵਿੱਚ ਜਿੱਥੇ ਬਹੁਤ ਬੋਲਾਰੇ ਕੀਰਤਨੀਏ ਕਵਿਸ਼ਰੀ ਆਏ ਦਾਸ ਦੀ ਵੀ ਸੇਵਾ ਕਥਾ ਵਾਸਤੇ ਲੱਗੀ। ਮੇਰੇ ਤੋਂ ਪਹਿਲਾਂ ਕਥਾ ਕਰਦਿਆਂ ਵਿਦਵਾਨ ਗੁਰਮਖਖਾਣੇ ਇਹ ਗੱਲ ਪ੍ਰਗਟ ਕੀਤੀ ਕਿ 1984 ਦੇ ਵਰਤਾਰੇ ਦੇ ਪਿੱਛੇ ਜਿੱਥੇ ਦੇਹ ਤਾਰੀ ਗੁਰੂ ਬਣਾ ਕੇ ਇਸ ਮਾਹੌਲ ਨੂੰ ਖਰਾਬ ਕੀਤਾ ਗਿਆ ਸੀ ਉਹਨਾਂ ਵੱਲੋਂ ਉੱਥੇ ਕੁਝ ਐਸੇ ਗ੍ਰੰਥ ਵੀ ਬਣਾਏ ਗਏ ਉ ਗੁਰੂ ਕ੍ਰੰਥ ਸ਼ਬਦ ਦੇ ਮੁਕਾਬਲੇ ਵਿੱਚ ਜਿਹੜੇ ਕਿ ਗੁਰੂ ਕ੍ਰੰਥ ਸ਼ਬਦੀ ਤੋਹੀਨ ਲਈ ਵਰਤੇ ਗਏ ਉਸ ਤੋਂ ਬਾਅਦ ਵਿੱਚ ਦਾਸਤੀ ਸ਼ੇਵ ਸੀ ਮੈਂ ਵੀ ਆਪਣੇ ਸਮੇਂ ਦੇ ਦਰਮਿਆਨ 1984 ਦੇ ਵਰਤੇ ਹੋਏ ਉਸ ਕਹਿਰ ਦਾ ਜ਼ਿਕਰ ਕਰਕੇ ਵਫਾਦਾਰੀਆਂ ਦੇ ਮੁਕਾਬਲੇ ਵਿੱਚ ਖੋਈਆਂ ਕਦਰਾਂ ਦੀਆਂ ਦਾ ਜ਼ਿਕਰ ਕਰਕੇ ਉਸ ਸਟੇਜ ਦੇ ਮਾਹੌਲ ਦੇ ਮੁਤਾਬਕ ਮੇਰੀ ਬੇਨਤੀ ਕੀਤੀ ਸੰਗਤ ਨੂੰ ਗੁਰੂ ਗੋਮੇਸ਼ ਸਿੰਘ ਜੀ ਦਾ ਹੁਕਮ ਦੁਹਰਉਣ ਲਈ ਕਈ ਆਓ ਜਿਹੜੇ ਕੂੜ ਕਬਾਰ ਗ੍ਰੰਥ ਇਸ ਤਰ੍ਹਾਂ ਦੇ ਦੇਹਧਾਰੀਆਂ ਵੱਲੋਂ ਵਰਤੇ ਗਏ ਉਹਨਾਂ ਦਾ ਖਿਆਲ ਛੱਡ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜੀਏ ਗੁਰੂ ਗੋਮੇਸ਼ ਸਿੰਘ ਜੀ ਦੇ ਪਾਵਨ ਬਚਨ ਨੂੰ ਯਾਦ ਰੱਖੀਏ ਜਿਹਨੂੰ ਅੱਖਰ ਆਪਾਂ ਪੜਦੇ ਗੈ ਨਹੀਂ ਗਿਆਨ ਸਿੰਘ ਦੇ ਲਿਖੇ ਹੋਏ ਨੂੰ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਮੇਰੇ ਤੋਂ ਬਾਅਦ ਭਾਈ ਮਹਿਰ ਸਿੰਘ ਜੀ ਕਵੀਸ਼ਰ ਉਹਨਾਂ ਦੇ ਜਥੇਦਾਰ ਪੱਕੇ ਸੀ ਉਹਨਾਂ ਨੇ ਕੂੜ ਕਬਾਰ ਸ਼ਬਦ ਨੂੰ ਲੈ ਕੇ ਇਹਦੇ ਅਰਥ ਦਸ਼ਮ ਗ੍ਰੰਥ ਕਰਕੇ ਸੰਗਤਾਂ ਵਿੱਚ ਇੱਕ ਬੜੀ ਵੱਡੀ ਦੁਖਦਾਖੜੀ ਖੜੀ ਕਰ ਦਿੱਤੀ ਮੇਰੇ ਬੋਲਣ ਤੋਂ ਪਹਿਲਾਂ ਵੀ ਉੱਥੇ ਗੱਲ ਦਸਮ ਗ੍ਰੰਥ ਦੀ ਨਹੀਂ ਸੀ ਚੱਲ ਰਹੀ ਮੇਰੇ ਵੇਲੇ ਵੀ ਨਹੀਂ ਚੱਲੀ ਮੈਂ ਉਹਦਾ ਅਰਥ ਦਸਮ ਗ੍ਰੰਥ ਨਹੀਂ ਸੀ ਕਿਹਾ ਨਾਏ ਮੇਰੀ ਵਿਚਾਰ ਸੀ ਨਾ ਉੱਥੇ ਚੱਲ ਰਹੀ ਸੀ ਪਰ ਉਹਨੂੰ ਆਪਣੀ ਮਰਜ਼ੀ ਨਾਲ ਅਰਥ ਕਰਕੇ ਭਾਈ ਮਹਿਲ ਸਿੰਘ ਜੀ ਹੋਰਾਂ ਨੇ ਸੰਗਤਾਂ ਵਿੱਚ ਇੱਕ ਬਹੁਤ ਵੱਡੀ ਦੁਬਧਾ ਖੜੀ ਕਰ ਦਿੱਤੀ ਮੈਂ ਬੇਨਤੀ ਕਰਨੀ ਚਾਹੁੰਦਾ ਮੇਰੀ ਇਹ ਕਦਾ ਚਿਤ ਵਿਚਾਰਨੀ ਸੀ ਅੱਜ ਵੀ ਮੈਂ ਅਰਜ ਕਰਦਾ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ ਉਹਨੂੰ ਅੱਜ ਵੀ ਯਾਦ ਰੱਖਿਏ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਝੁੜ ਕੇ ਆਪਣੇ ਜੀਵਨ ਦੀ ਸਫਲਤਾ ਨੂੰ ਹਾਸਲ ਕਰੀਏ ਕੋਈਆਂ ਪੁੱਲਾਂ ਦੀ ਖਿਮਾ ਜੀ ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ